ਹਾਂਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤਾਜ਼ਾ ਖਬਰ ਲੈ ਕੇ ਆਏ ਹਾਂ, ਯੁੱਧ ਨਸ਼ਿਆਂ ਵਿਰੁੱਧ, ਸਰਦਾਰ ਮੇਜਰ ਸਿੰਘ, ਥਾਣਾ ਰਾਵਲਪਿੰਡੀ। ਉਹਨਾਂ ਨੇ ਕੀ ਕਿਹਾ ਨਸ਼ਿਆਂ ਦੇ ਬਾਰੇ? ਨਸ਼ਿਆਂ ਦੇ ਬਾਰੇ ਉਹਨਾਂ ਕਿਹਾ ਵੀ ਮੇਰੇ ਕੋਲ 38 ਪਿੰਡ ਆ, ਵੀ 38 ਚੋਂ 22 ਤੋਂ ਮੈਨੂੰ ਲਿਖ ਕੇ ਦੇ ਦਿੱਤਾ ਵੀ ਜਿਹੜਾ ਨਸ਼ਾ ਨਹੀਂ ਕਰਦੇ। ਬਾਕੀ ਉਹਨਾਂ ਨੇ ਚੇਤਾਵਨੀ ਦਿੱਤੀ ਆ ਜਿਹੜੇ ਮਾੜੇ ਅਨਸਰ ਆ ਵੀ ਅਗਰ ਤੁਸੀਂ ਨਹੀਂ ਬਾਜ਼ ਆਉਂਦੇ, ਤੁਹਾਡੇ ਤੇ ਪਰਚੇ ਹੋਣਗੇ। ਆਓ ਉਹਨਾਂ ਨਾਲ, ਮੇਜਰ ਸਿੰਘ ਜੀ ਨਾਲ ਇੱਕ ਗੱਲਬਾਤ ਕਰਦੇ ਹਾਂ ਜੀ, ਉਹਨਾਂ ਦਾ ਕੀ ਕਹਿਣਾ। ਆਓ ਜੀ।
ਜੂਨੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਲੈ ਕੇ ਕਾਫੀ ਯਾਨੀ ਕਿ ਇਹ ਚਰਚਾ 'ਚ ਨੇ, ਤੇ ਇਹਨਾਂ ਤੋਂ ਹੋਰ ਕੋਈ ਜਾਣਕਾਰੀ ਲੈਂਦੇ ਆ ਵੀ ਸਾਡੇ ਦੇਖਣ ਵਾਲੇ ਦਰਸ਼ਕਾਂ ਨੂੰ, ਆਸ-ਪਾਸ ਪਿੰਡਾਂ ਵਾਲਿਆਂ ਨੂੰ, ਸਰਪੰਚਾਂ ਨੂੰ ਕੀ ਮੈਸੇਜ ਦੇਣਾ ਚਾਹੀਏ?
ਹਾਂ ਸੀਮਾ ਜੀ, ਮੇਰੀ ਇਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਜੋ ਮੇਰੇ 38 ਪਿੰਡ ਪੈਂਦੇ ਨੇ ਪਿੰਡ ਥਾਣਾ ਰਾਵਲਪਿੰਡੀ ਚੋਂ, ਉਹਨਾਂ ਪਿੰਡਾਂ ਦੇ ਲਾਲ ਸਰਪੰਚਾਂ ਨਾਲ ਮੈਂ ਸੰਪਰਕ ਕੀਤਾ, ਸੈਮੀਨਾਰ ਕਰਾਏ। ਜੋ ਲੋਕ ਨਸ਼ਾ ਕਰਦੇ ਸੀ ਉਹਨਾਂ ਨੂੰ ਮੈਂ ਨਸ਼ਾ ਸੁਧਾਰ ਕੇਂਦਰ ਜਮ੍ਹਾਂ ਕਰਾਇਆ। 38 ਪਿੰਡਾਂ ਵਿੱਚੋਂ ਮੇਰੇ 22 ਪਿੰਡ ਨੇ ਜੋ ਪੰਚਾਇਤ ਨੇ ਧੰਨਵਾਦ ਕੀਤਾ ਵੀ ਆ ਤੇ ਆਪ ਨੂੰ ਮਤਾ ਹੀ ਪਾ ਦਿੱਤਾ ਕਿ ਸਾਡੇ ਪਿੰਡ ਨੂੰ ਨਸ਼ਾ ਮੁਕਤ ਆ। ਪੰਜਾਬ ਸਰਕਾਰ ਦਾ ਮਾਨਯੋਗ ਐਸਪੀ ਸਾਹਿਬ, ਡੀਐਸਪੀ ਸਾਹਿਬ ਦਾ ਉਹ ਧੰਨਵਾਦ ਕਰਦੇ ਨੇ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਆ, ਬਹੁਤ ਚੰਗੀ ਸਾਨੂੰ ਸਫਲਤਾ ਮਿਲੀ ਹੈ।
ਹਾਂਜੀ ਸਰ, ਜਿਹੜੇ ਹੋਰ ਵੀ ਆਸ-ਪਾਸ ਪਿੰਡ ਤੁਸੀਂ 22 ਪਿੰਡ ਦੱਸ ਰਹੇ ਨਾ ਲੱਗ ਰਹੇ ਆ, ਹੋਰ ਵੀ ਫਗਵਾੜਾ ਬਹੁਤ ਵੱਡਾ ਡਿਵੀਜ਼ਨ ਹੈ, ਪੂਰਾ ਤਹਿਸੀਲ ਹੈ, ਹੋਰ ਵੀ ਪਿੰਡ ਹੈ, ਉਹਨਾਂ ਦੀ ਪੰਚਾਇਤਾਂ ਨੂੰ, ਸਰਪੰਚਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ ਜੀ। ਜੀ, ਮੇਰੀ ਉਹ ਬੇਨਤੀ ਆ ਕਿ ਹਰ ਪਿੰਡ ਵਿੱਚ ਜਾ ਕੇ ਮੀਟਿੰਗ ਕੀਤੀ ਜਾਵੇ, ਮੋਹਤਬਰ ਵਿਅਕਤੀਆਂ ਨੂੰ, ਸਰਪੰਚ ਪੰਚਾਇਤ ਨੂੰ ਬੁਲਾਇਆ ਜਾਵੇ, ਉਹਨਾਂ ਤੋਂ ਜਾਣਕਾਰੀ ਕੀਤੀ ਲਈ ਜਾਵੇ ਕਿ ਉਹਨਾਂ ਦੇ ਪਿੰਡ 'ਚ ਕੌਣ ਕੌਣ ਨਸ਼ਾ ਵੇਚਦਾ, ਕੌਣ ਕੌਣ ਪੀ ਰਿਹਾ। ਜੋ ਪੀ ਰਹੇ ਨੇ ਉਹਨਾਂ ਨੂੰ ਅਸੀਂ ਦਾਖਲ ਨਸ਼ਾ ਛੁਡਾਊ ਸੈਂਟਰ ਜਮ੍ਹਾਂ ਕਰਾਵਾਂਗੇ, ਜੇ ਕੋਈ ਕਾਬੂ ਆ ਕੇ ਤੇ ਪਰਚੇ ਦੇਵਾਂਗੇ। ਤਾਂ ਇਸੇ ਮੁਹਿੰਮ ਮੁਤਾਬਕ ਹੀ ਮੈਂ ਉਹਦੇ 22 ਪਿੰਡ ਆ ਮੇਰੇ, ਉਹ ਨਸ਼ਾ ਮੁਕਤ ਹੋਏ ਨੇ। ਬਾਕੀ ਦੇ ਪਿੰਡ ਰਹਿੰਦੇ ਨੇ, ਉਹ ਬਹੁਤ ਥੋੜ੍ਹੇ ਘੱਟ ਨੇ, ਉਹਨਾਂ 'ਚ ਮੈਂ ਪਰਮਾਤਮਾ ਕਿਰਪਾ ਕਰੂਗਾ, ਉਹ ਵੀ ਨਸ਼ਾ ਮੁਕਤ ਹੋ ਜਾਏਗਾ।
ਜਿਹੜਾ ਸਰ ਤੁਸੀਂ ਮਤਲਬ ਇਹ ਬੀੜਾ ਆਰੰਭਿਆ, ਤੁਹਾਡੇ ਵੱਲ ਦੇਖ ਕੇ ਹੋਰ ਵੀ ਇਹ ਮਤਲਬ ਚੱਕਣਗੇ ਵੀ ਜਿਹੜਾ ਨਸ਼ੇ ਆ ਉਹ ਖਤਮ ਕੀਤੇ ਜਾਣ, ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਜੀ, ਬਹੁਤ ਮੇਰੇ ਤੋਂ ਬਹੁਤ ਸਿਆਣੇ ਮੇਰੇ ਅਫਸਰ ਸਾਹਿਬਾਨ, ਐਸਓ ਸਾਹਿਬਾਨ ਨੇ, ਉਹ ਪੁਰਾਣੇ ਨੇ, ਤੇ ਉਹਨਾਂ ਨੂੰ ਮੈਂ ਬੇਨਤੀ ਕਰ ਸਕਦਾ ਕਿ ਜਿੱਦਾਂ ਆਪਾਂ ਖੇਡਾਂ 'ਚ ਪ੍ਰੋਗਰਾਮ ਆ, ਮੈਂ ਕਾਫੀ ਮੈਚ ਕਰਾਏ ਨੇ, ਹੋਰ ਅਸੀਂ ਸੈਮੀਨਾਰ ਲਾਉਂਦੇ ਨੇ, ਪਬਲਿਕ ਮੀਟਿੰਗ ਕਰਦੇ ਨੇ, ਇਸ ਤਰ੍ਹਾਂ ਮੀਟਿੰਗ ਹੁੰਦੀ ਰਹੇ, ਸਕੂਲਾਂ 'ਚ ਮੈਂ ਕਰਦਾ, ਤਾਂ ਜੋ ਸਾਨੂੰ ਜ਼ੁਲਮ ਨੂੰ ਜੋ ਹੋ ਰਿਹਾ, ਅਪਰਾਧ ਹੋ ਰਿਹਾ, ਜ਼ੁਲਮ ਨੂੰ ਅਸੀਂ ਕਾਬੂ ਕਰ ਲਈਏ ਤੇ ਪੰਜਾਬ ਨੂੰ ਹੱਸਦਾ, ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਂ ਪੰਜਾਬ ਨੂੰ ਨਸ਼ਈ ਕਹਿਣ ਲੱਗ ਪਿਆ, ਉਹ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਫਿਰ ਇਹਦਾ ਮਾਨ ਸਨਮਾਨ ਕਾਇਮ ਕਰੀਏ।
ਕੀ ਨਾਂ ਜੀ ਤੁਹਾਡਾ?
ਮੇਰਾ ਮੇਜਰ ਸਿੰਘ ਜੀ।
ਕਿੱਥੇ ਡਿਊਟੀ ਕਰਦੇ ਤੁਸੀਂ?
ਸਰ, ਮੈਂ ਐਸਐਚਓ ਰਾਵਲਪਿੰਡੀ।
Doaba news 24 ਨਾਲ ਗੱਲਬਾਤ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਧੰਨਵਾਦ।